ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਬਹੁਤ ਵਧੀਆ ਕੰਮ ਹੋ ਗਿਆ। ਜ਼ਿਮੀਂਦਾਰਾਂ ਦੀਆਂ ਫਸਲਾਂ ਜਿਹੜੀਆਂ ਟਿਕਾਣੇ ਲੱਗ ਗਈਆਂ ਤਕਰੀਬਨ ਤਕਰੀਬਨ, ਕੇਵਲ ਜਾਂ ਇੱਕ ਜਾਂ ਦੋ ਪਰਸੈਂਟ ਸਾਡੇ ਏਰੀਏ ਦੇ ਵਿੱਚ ਰਹਿ ਗਈਆਂ ਨੇ ਤੇ ਉਹ ਵੀ ਜਲਦ ਤੋਂ ਜਲਦ ਕੰਪਲੀਟ ਹੋ ਜਾਣਗੀਆਂ। ਬਾਕੀ ਤੂੜੀ ਦਾ ਕੰਮ ਹੈਗਾ ਜਿਹੜਾ ਥੋੜ੍ਹਾ ਬਹੁਤਾ ਹੱਲ ਰਹਿੰਦਾ ਹੈ, ਉਹ ਵੀ ਜਲਦ ਤੋਂ ਜਲਦ ਕੰਪਲੀਟ ਹੋ ਜਾਊਗਾ। ਵਾਹਿਗੁਰੂ ਅੱਗੇ, ਸੱਚਾ ਪਾਤਸ਼ਾਹ ਅੱਗੇ ਜਿਹੜੀ ਅਰਦਾਸ ਕੀਤੀ ਸੀਗੀ ਵੀ ਸੁੱਖ ਸ਼ਾਂਤੀ ਨਾਲ ਇਹ ਸਾਰਾ ਕੰਮ ਹੋ ਜਾਵੇ, ਪਰਮਾਤਮਾ ਨੇ ਸਾਡੀ ਅਰਦਾਸ ਸੁਣੀ ਹੈ। ਪਰਮਾਤਮਾ ਦਾ ਸ਼ੁਕਰਾਨਾ ਹੈ। ਵਾਹਿਗੁਰੂ ਬਸ ਦਇਆ ਰੱਖੇ ਸਾਡੇ ਮਨ ਦੇ ਵਿੱਚ, ਸ਼ਾਂਤੀ ਰੱਖੇ ਸਾਡੇ ਨਗਰ ਖੇੜੇ ਦੇ ਵਿੱਚ ਤੇ ਸਾਡੇ ਪੰਜਾਬ ਨੂੰ ਤੇ ਪੂਰੇ ਵਰਲਡ ਨੂੰ ਵਧੀਆ ਢੰਗ ਦੇ ਨਾਲ ਚਲਾਵੇ, ਹਨਾ। ਤੇ ਉਹ ਵਧੀਆ ਢੰਗ ਦੇ ਨਾਲ ਨਾਲ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਥੋੜ੍ਹਾ ਜਿਹਾ ਵਧੀਆ ਢੰਗ ਨਾਲ ਆਪਣੇ ਘਰ ਦੇ ਵਿੱਚ ਵਿਚਰੀਏ। ਸੋ ਘਰ ਦੇ ਵਿੱਚ ਲੱਗੇ ਹੋਏ ਆ ਵਿਚਰਨ। ਕਿਵੇਂ ਲੱਗੇ ਹੋਏ ਆ ਵਿਚਰਨ, ਇਹ ਤੁਹਾਨੂੰ ਦਿਖਾਉਂਦੇ ਆ ਜੀ। ਹੁਣ ਡਿਸਕੋ ਬੈਠੀਆਂ ਜੀ ਸ਼੍ਰੀਆਂ ਮਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਇਹਦਾ ਤਾਂ ਬੈਠ ਗਿਆ ਗਲਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੀਕਣ ਦੇ ਇਲਾਵਾ ਕੋਈ ਕੰਮ ਨਹੀਂ ਹੈਗਾ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਵੇਂ
ਅੱਛਾ, ਗੱਲ ਏਦਾਂ, ਮੈਂ ਵਿੱਕੀ ਤੇ ਕਹਾਂਗਾ, ਅਸੀਂ ਦੋਹੇ ਜਣੇ ਥੱਲੇ ਅੱਜ ਗੱਡੀ ਠੀਕ ਕਰ ਦਿੱਤੇ।
ਗਲੇ ਦੀ ਗਲੇ ਦੀ ਗੱਲ ਆ ਇਹ।
ਗਲੇ ਦੀ ਗੱਲ ਥੋੜਾ
ਤੁਹਾਡਾ ਭਰਾ ਜੀ ਗਲਤ ਆਈਸਕ੍ਰੀਮ ਚੱਕ ਲਿਆ ਗਲਤ, ਖਰਾਬ, ਉਹਦੇ ਨਾਲ ਮੇਰਾ ਗਲਾ ਵੀ ਪੱਕ ਗਿਆ, ਬੁੱਲ ਵੀ ਪੱਕ ਗਏ।
ਆਈਸਕ੍ਰੀਮ ਲੈ ਕੇ ਆਇਆ ਨਾ ਵਿੱਕੀ? ਬਾਅਦ ਜੇ ਤੂੰ ਅੱਜ ਦੇ ਬਾਅਦ ਆਈਸਕ੍ਰੀਮ ਲੈ ਕੇ ਆਇਆ, ਬਾ ਤੈਨੂੰ ਦੱਸਤਾ, ਚਾਹੇ ਮਿੰਨਤਾਂ ਵੀ ਕਰੀ ਜਾਣ। ਬੁੱਲ ਵੀ ਪੱਕ ਗਏ।
ਹਾਂ,
ਤੂੰ ਬਗੈਰ ਕਹੇ ਤੇ ਲੈ ਕੇ ਆਇਆ ਉਹ?
ਮੈਂ ਤਾਂ ਕੁਝ ਹੋਰ ਮੰਗਾਇਆ ਤਾਂ ਚੱਕ ਕੁਝ ਹੋਰ ਲਿਆਏ।
ਇਹ ਦੱਸ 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 ਕਿਆ ਮੰਗਾਉਂਦੀ ਤੂੰ ਮੰਗਾਉਂਦੀ ਕਿ
ਨਹੀਂ ਨਹੀਂ ਦੱਸ
ਮੈਂ ਮੰਗਾਉਂਦੀ ਤੀ ਬਟਰ ਸਕਾਚ, ਇਹ
ਹਾਂ।
ਉਹ ਕਿਆ ਹੁੰਦਾ?
ਚੱਕ ਲਿਆ ਇਹ ਬੇਕਾਰ।
ਬੇਕਾਰ ਚੱਕ ਲਿਆ ਹੈ ਬਨਾਲਾ ਸ਼ਨਾਲਾ।
ਬਨਾ ਬਨਾਲਾ ਕਿਹੜੀ ਬਨਾਲਾ ਕਿਹੜਾ ਦੀ ਪਤਾ ਨੀ ਕਿਹੜੀ ਸੀ।
ਸੁਖਵੀਰ, ਤੇਰੇ ਚ ਕੋਈ ਸੱਸ ਵਾਲਾ ਰੋਲ ਨਹੀਂ ਹੈਗਾ ਤੇਰੇ ਕੋਲ।
ਵੈਨੀਲਾ।
ਤੂੰ ਤਾਂ ਹੈਗਾ ਭੋਂਦੂ ਹੈ, ਤੂੰ ਦੂਆ ਨਿੰਮਾ ਹੈ, ਹੈਂ ਕੋਈ ਕੁਛ ਨਹੀਂ।
ਕੋਈ ਜਠਾਣੀ ਵਾਲਾ ਨਹੀਂ,
ਤੇ ਉਧਰ ਬਸ ਇੱਧਰ ਜੈਸਮੀਨ ਬੈਠੀ ਹੈ, ਇਹ ਲੱਗੀ ਵੀ ਹੈ ਪਤਾ ਨਹੀਂ ਕਿਆ ਟੀਮ ਟੱਲਾ ਜਾਂ ਕਰਨ, ਜਦ ਕੋਈ
ਉਹ ਜਠਾਣੀ ਵਾਲਾ ਰੋਹ ਮੈਂ ਹੀ ਮਾਰ ਲੈਂਦਾ।
ਟੇਲਰ ਮਾਰ।
ਕੰਮ ਹੁੰਦਾ ਜਾਂ ਗੁਰਦੁਆਰੇ ਨੂੰ ਤੁਰ ਪੈਂਦੀ ਹੈ, ਹੈਂ ਜਾਂ ਫਿਰ ਉਹ ਜਾ ਟਕੀਰ ਹੈ ਬਣਾਤੀ।
ਹੋਰ ਸਬਜ਼ੀ ਮੈਂ ਬਣਾਤੀ, ਭਾਂਡੇ ਮੈਂ ਮਾਤੇ, ਆਟਾ ਵੀ ਮੈਂ ਗੁੰਨਤਾ, ਬਸ ਐਂ ਉਹ ਕਰੀ ਜਾਂਦੇ ਆ।
ਦੇਖ ਲਓ ਜੀ, ਗੱਲ ਸੁਣ ਲਓ, ਜਿਹੜੀ ਤੁਸੀਂ ਸ਼ਾਮ ਨੂੰ ਸੁੱਖੋ ਭੈਣ ਜੀ ਵਾਲੀ ਵੀਡੀਓ ਦੇਖੀ ਹੈ, ਉਹਦੇ ਵਿੱਚ ਦੇਖਿਆ ਹੋਣਾ ਤੁਸੀਂ ਵੀ ਕੌਣ ਲੱਗੀ ਵੀ ਦੀ ਸਬਜ਼ੀ ਕੱਟਣ। ਗੱਪ ਘੱਟ ਮਾਰਿਆ ਕਰੋ।
ਮੈਂ ਸਬਜ਼ੀ ਕੱਟਣ ਦੀ ਨਹੀਂ ਗੱਲ ਕਰੀ, ਮੈਂ ਸਬਜ਼ੀ ਬਣਾਉਣ ਦੀ ਗੱਲ ਕਰੀ ਆ, ਮਸਾਲਾ ਤਿਆਰ ਕਰਨ ਦੀ ਗੱਲ ਕਰੀ ਆ।
ਬਸ ਬਸ ਚਾਚੇ ਮੰਗਾ ਸਬਜ਼ੀ ਬਣਾਉਣ ਦੀ ਗੱਲ।
ਮੰਮਾ ਨੇ, ਪਾਪਾ ਜੀ ਦੇਖੋ, ਮੰਮਾ ਨੇ ਕੱਲਾ ਕੱਦੂ ਕੱਦੂ ਕਰਤਾ ਤਾ, ਠੀਕ ਆ ਜੀ।
ਮਸਾਲਾ ਵੀ ਜੈਸਮੀਨ ਤੇ ਕਿਆ ਕਿਆ ਕੱਟਿਆ ਤਾ? ਅੱਛਾ, ਕੱਦੂ ਕਿਆ ਕਰਤਾ ਤਾ?
ਆਲੂ ਵੀ ਮੈਂ ਆਪ ਕਰੇ ਆ, ਕੱਦੂ ਕਟਿੰਗ ਕਰਤਾ ਤਾ ਹੈ, ਮੈਂ ਆਲੂ ਕਟਿੰਗ ਕਰਤੇ, ਠੀਕ ਆ।
ਅੱਛਾ, ਆਲੂ ਤੈਂ ਕਟਿੰਗ ਕਰੀ। ਹਾਂ, ਪਿਆਜ਼ ਪਿਆਜ਼
ਮੰਮਾ ਮੈਂ ਤੈਨੂੰ ਝੂਠ ਬੋਲਦਾ ਕੋਈ ਨਹੀਂ। ਪਿਆਜ਼ ਵੀ ਮੈਂ ਕਰੇ ਆ ਵਿੱਚ, ਪੁੱਛ ਲਓ ਮੰਮਾ ਨੂੰ ਜੇ ਮੈਂ ਝੂਠ ਬੋਲਾਂ।
ਹਾਂ ਸਵੀਰ।
ਪਿਆਜ਼ ਮੈਂ ਕੱਟੇ ਆ। ਇਹਨੇ ਤਾਂ ਸਾਨੂੰ ਹਰੇਕ ਗੱਲ ਝੂਠੀ ਪਾਵਾਂ।
ਬਸ।
ਅੱਛਾ, ਫਿਰ ਤੂੰ ਕਿਆ ਕਰਿਆ? ਮੈਨੂੰ ਅੱਜ ਤੂੰ ਸਵੇਰ ਦੀ ਵਿਹਲੀ ਹੋ
ਹਾਂ, ਮੈਂ ਤਾਂ ਵਿਹਲੀ ਹਾਂ, ਮੈਂ ਤਾਂ ਪਹਿਲੇ ਕਹਿਤਾ ਵੀ ਮੈਂ ਤਾਂ ਵਿਹਲੀ ਹਾਂ, ਮੈਂ ਤਾਂ
ਜਦ ਅਸੀਂ ਥੱਲੇ ਮਾੜਾ ਮੋਟਾ ਕੰਮ ਲੱਗੇ ਵੇ ਤੇ ਕਰਨ, ਏ ਜੀ ਓ ਜੀ ਫਲਾਣਾ ਜੀ ਟਿਮਕਾ ਜੀ, ਆਪ ਉੱਪਰ ਵਿਹਲੀ ਆ ਹੈਂ।
ਓ ਵਾਹਿਗੁਰੂ, ਸਵੇਰੇ ਝਾੜੂ ਪੋਚਾ ਕੌਣ ਕਰਦਾ ਹੈ?
ਹੋ ਵਾਹਿਗੁਰੂ ਕਿਆ
ਸਵੇਰੇ ਰੋਟੀ ਪਾਣੀ ਦਾ ਕੌਣ ਕਰਦਾ?
ਸਰ ਬੱਲੇ।
ਕੱਪੜੇ ਕੌਣ ਧੋਂਦਾ ਹੈ? ਉਹ ਭਾਈਆਂ ਦੀ ਉਹ
ਮੇਰੀ ਇੱਕ ਗੱਲ ਸੁਣ, ਜਣੀ ਸਵੇਰ ਮੈਂ ਮੈਂ ਕਹਾਂ ਵੀ ਓਹੋ ਹੋ ਪਿਛਲੇ ਸਾਲ ਮੈਂ ਧਾਨ ਲਾਏ ਤੇ ਓਹੋ ਮੈਂ ਕਣਕ ਵੱਢੀ ਤੀ, ਓਹੋ ਇਹ ਕੋਈ ਗੱਲ ਬਣੀ ਪਿਛਲੇ ਸਾਲ?
ਜੇ ਦਸ ਮਿੰਟ ਕਹਿਤਾ। ਨਹੀਂ ਨਹੀਂ ਨਹੀਂ, ਮੇਨ ਗੱਲ ਇਹ ਹੈ ਕਿ ਜੇ ਦਸ ਮਿੰਟ ਕੁੜੀ ਫੜਨ ਨੂੰ ਕਹਿਤਾ ਤਾਂ ਤੁਹਾਨੂੰ ਅਸੀਂ ਇਹ ਵੀ ਵਿਹਲੀਆਂ ਸੀ
ਹੈਂ ਮੈਂ ਕੁੜੀ ਫੜਨ ਤੋਂ ਕੋਈ ਗੱਲ ਨਹੀਂ ਕਹੀ। ਅਸੀਂ ਤਾਂ ਗੱਲ ਸੁਣ, ਦੋਨੇ ਭਾਈ ਆ, ਦੇਖ ਲੈ ਭਾਈ ਇੱਧਰ ਤੁਹਾਨੂੰ ਦੇਖੇ ਤੁਸੀਂ ਵੀ ਵਿੱਕੀ ਦਾ ਅੱਗ ਬਾਲੀ ਆਪਣਾ ਬੈਠਾ।
ਵੀ ਕੁੜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਆ ਲੈ ਦੇਖ ਲੈ, ਆ ਲੈ ਸਾਰਾ ਸਾਰਾ ਕੁਝ ਰੈਡੀ ਕਰੀ ਬੈਠਾ।
ਮੈਂ ਸੇਕਣ ਲੱਗਿਆ ਹੋਇਆ ਸੀ।
ਜਾਂ ਹੁਣ ਤੁਸੀਂ ਪਕਾਉਣੀਆਂ ਨਹੀਂ, ਮੂੰਹ ਫੁਲਾ ਕੇ ਬੈਠੇ ਹੀ ਰਹਿਣਾ।
ਬਸ ਕਰੇ ਰੱਬ ਨੂੰ ਜਾ
ਕਿਆ ਰੱਬ ਨੂੰ ਕਿਹਨੇ ਜਾਣ ਦੇਣੀ ਹੈ? ਮੈਨੂੰ ਦੱਸ, ਰੱਬ ਨੂੰ ਜਾਨ ਅਸੀਂ ਉਹ ਦੇਣੀ ਹੈ। ਹਾਂ ਦੱਸ।
ਸ਼ਾਮ ਦਾ ਟਾਈਮ
ਅੱਛਾ ਮੈਨੂੰ ਐ ਦੱਸ ਵੀ ਜਿਹੜੀ ਗੱਲ ਮੈਂ ਪੁੱਛੂ ਜਵਾਬ ਉਹਦਾ ਦੇਣਾ ਸੀ ਵੀਰੇ।
ਨਾ
ਮੈਨੂੰ ਇੱਕ ਗੱਲ ਦਾ ਜਵਾਬ ਦੇਈ ਪਹਿਲਾਂ, ਮੈਨੂੰ ਤੂੰ ਇਸ ਗੱਲ ਦਾ ਜਵਾਬ ਦੇ ਵੀ ਅੱਗ ਕਿਹਨੇ ਬਾਲੀ?
ਉਹ ਦਿਖਾਵੇ ਵਾਸਤੇ ਵਿੱਕੀ ਨੇ।
ਬ ਆਏ ਹੋਏ ਰੱਬਾ ਮੇਰੇ ਜਣੀ। ਵਿੱਕੀ ਐਂ ਕਰ, ਹੁਣ ਬਾਲਟੀ ਚੱਕ ਪਾਣੀ ਦੀ, ਇਹਦਾ ਨਿਬੇੜ ਕੰਮ, ਦਿਖਾਵਾ ਜਿਹਾ ਖਤਮ ਕਰੀਏ ਇਹਨਾਂ ਦਾ।
ਇੱਕ ਤਾਂ ਬਣਾ ਦੇਣੀ।
ਪਾ ਬਾਲਟੀ ਉੱਪਰ।
ਖੜ ਜਾ, ਤੁਹਾਡਾ ਵੀਰ ਕੀ ਕਰਦਾ?
ਹਾਂ ਉਹ ਲੱਗਿਆ ਬਈ ਜੀ ਅੱਗ ਬਾਲਣਾ।
ਅੱਗ ਬਾਲ ਕੇ ਫਿਰ ਕੀ ਕਰਨ ਲੱਗੀ?
ਅੱਗ ਬਾਲ ਤੇ ਬਾਅਦ ਵਿੱਚ ਉਹਨੇ ਉੱਪਰ ਰੱਖਣੇ ਆ, ਮਤਲਬ ਤਵੀ ਚੱਕ ਕੇ ਵੀ ਕਿਉਂ ਪਈ ਇਹਨਾਂ ਤਵੀ
ਹਾਂ, ਤभी ਹਜੇ ਤੱਕ ਧੋਤੀ ਨਹੀਂ।
ਉਹ
ਲੈ ਉਹ
ਬਸ
ਤੋਂ
ਪਹਿਲਾਂ ਅੱਗ ਤਾਂ ਬਾਲ ਦੇਵੇ ਇੱਕ।
ਬਸ, ਸਾਡੀ ਅੱਗ ਬਾਲੀ ਹੋਈ, ਸਾਡੀ ਅੱਗ ਬਾਲੀ ਹੋਈ ਵਿੱਚ ਗੋਹਾ ਲਾਤਾ।
ਓਹੋ ਅੱਛਾ ਚਲੋ ਬਾਈ, ਉਹ ਗੱਲ ਸੁਣ, ਖੜ ਜਾ, ਫਸ ਗਈ ਇਹ ਬਈ, ਇੱਕ ਮਿੰਟ ਮੇਰੀ ਗੱਲ ਸੁਣ ਲੈ, ਫਸ ਗਈ।
ਹਾਂ ਹਾਂ, ਵੀਡੀਓ ਦੇ ਵਿੱਚ ਸਾਰਾ ਕਵਰ ਆਏ
ਹੁਣ ਤੁਸੀਂ ਸ਼ਾਰਟ ਦੇਖੇ ਹੋਣੇ ਨਾ, ਇੱਥੇ ਤੇ ਪਤਾ ਲੱਗਦਾ ਇਹ ਦੋਹੇ ਜਿਹੜੀਆਂ ਸਾਡੇ ਮਗਰ ਝੂਠ ਬੋਲਦੀਆਂ, ਕਿਵੇਂ ਬੋਲਦੀਆਂ।
ਉਹ
ਲੱਗ ਗਿਆ ਪਤਾ, ਸਨਸਨੀ ਖਬਰ ਅੱਜ ਲੱਗ ਗਿਆ ਪਤਾ।
ਦੀਦੀ ਦੇਖ ਲਾ ਤੂੰ
ਤੁਸੀਂ ਤੁਹਾਡੇ ਸਾਹਮਣੇ ਸਕਰੀਨਸ਼ਾਟ ਲਿੱਤੇ ਗਏ ਨੇ ਜਿਹੜੇ ਸਲੋ ਮੋਸ਼ਨ ਲੱਤੇ ਤੇ ਉਹਦੇ ਵਿੱਚ ਕੀ ਕੀ ਹੋ ਰਿਹਾ, ਚੁੱਲ੍ਹਾ ਕਿਵੇਂ ਆਇਆ ਹੈ, ਆਪਣੀ ਉਹ ਕਿਆ ਕਹਿੰਦੇ ਹੁੰਦੇ
ਬਈ।
ਬਾਹੁਬਲੀ ਸਟਾਈਲ।
ਆ, ਬੈਠਣ ਵਾਲੀ ਕਿਵੇਂ ਆਈ, ਉਹ ਉਹ ਅੱਗ ਕਿਵੇਂ ਬਾਲੀ, ਸਭ ਕੁਝ ਦੇਖਿਆ। ਕਹਿੰਦੀ ਅੱਗ ਮੈਂ ਬਾਲੀ, ਜਾਣ ਕੇ ਫੋਟੋ ਖਿਚਾਣ।
ਅਸੀਂ ਤਾਂ ਵੀਰ ਜੀ ਅਸੀਂ ਐ ਸੋਚਿਆ ਤਾਂ ਵੀ ਤੁਸੀਂ ਬਾਹੁਬਲੀ ਸਟਾਈਲ ਕਰਦੇ।
ਓ ਰੱਬਾ ਮੇਰਿਆ, ਉਹ ਰੱਬ ਨੂੰ ਉਹ ਰੱਬ ਨੂੰ ਰਹਿਣ ਦਿਓ, ਉੱਪਰ ਥੋੜਾ ਜਿਹਾ ਥੋੜਾ ਥੱਲੇ ਨਾ ਤਾਰੋ ਉਹਨੂੰ। ਉਹ ਵਿਚਾਰਾ ਉੱਪਰ ਬੈਠਾ, ਉਹਨੂੰ ਇੰਨਾ ਟੈਨਸ਼ਨ। ਇਹ ਲੈ ਅਰੇ ਇਹ ਰਲ ਕੇ ਪਲਾਨ ਦੋਹੇ ਜਣੀਆਂ ਬਹੁਤ ਤਕੜੇ ਤਕੜੇ ਬਣਾਉਂਦੀਆਂ, ਪਰ ਹੈ ਵੀ ਜਿਹੜੇ ਝੂਠ।
ਮੇਨ ਗੱਲ ਇਹ ਗੱਲ ਹੈ ਵੀ ਜਿੱਦਣ ਅਸੀਂ ਬਣਾਉਣ ਲੱਗ ਗਏ ਨਾ ਵੀਡੀਓ, ਤੁਸੀਂ ਰੋਣ ਲੱਗ ਜਾਣਾ, ਸਾਰਾ ਕੰਮ ਅਸੀਂ ਕਰਦੀਆਂ, ਦੱਸਦੀ ਨਹੀਂ।
ਹਾਂ
ਮੈਂ ਇਹ ਬੰਦਾ ਕਿਸੇ ਨੂੰ ਬਾਰੇ ਦਾ ਆਉਣ ਨਹੀਂ ਦਿੰਦਾ।
ਬਈ ਝੂਠ ਕਾਤੇ ਬੋਲਿਆ ਤੈਂ ਅੱਗ? ਇਹ ਸੁਵੀਰ, ਇਹਨੇ ਝੂਠ ਕਾਤੇ ਬੋਲਿਆ ਤੈਂ? ਇਹਨੂੰ ਐਂ ਦੱਸ, ਤੂੰ ਹੁਣੀ ਦਾ ਸਾਥ ਕਾਤੇ ਦਿੰਦੀ?
ਤੁਸੀਂ ਐਡੀ ਜ਼ੋਰ ਦੀ ਕਾਹਤੇ ਮਾਰਦੇ ਮੈਨੂੰ?
ਪਹਿਲਾਂ ਮੈਨੂੰ ਐਂ ਦੱਸ।
ਨਹੀਂ, ਮੇਰੇ ਮਾਪੇ ਨੇ ਤੁਹਾਡੇ ਮੂਹਰੇ ਵੇਚਤਾ ਮੈਨੂੰ।
ਵੀ ਦੀਦੀ ਵੀ ਆਪਾਂ ਦੋ ਇਕੱਠੀਆਂ ਨਾ।
ਇਹ ਹਾਏ ਹਾਏ ਲੈ ਇਕੱਠੀਆਂ ਹਾਂ ਚ ਹਾਂ ਮਲਾ ਫਰੀ ਦੇ, ਤੂੰ ਵੀ ਕਹਿ ਕਹਿ ਵੀ ਅੱਗੇ ਅਸੀਂ ਉਹ ਵਾਲੀ ਆ, ਕਹਿ ਕਹਿ ਆਈ ਨਾ ਕਹਿ ਤੂੰ ਨਾ ਇੱਕ ਵਾਰ ਕਹਿ ਵੀ ਤੂੰ ਬਸ ਇੱਕ ਗੱਲ ਕਹਿ ਵੀ
ਇਕੱਠੀਆਂ ਇਹ ਖੜ ਜਾਂਦੀ ਇੱਕ ਮਿੰਟ। ਨਹੀਂ, ਜਿਹੜਾ ਐ ਕਰਿਆ ਇਹ ਕਹਾ ਮਾਸ ਆ, ਕੋਈ ਲੋਹਾ ਨਹੀਂ।
ਨਾ ਮੇਰੇ ਕੋਲ
ਇਹਨੇ ਅੱਗ ਬਾਲੀ ਹੈ।
ਕਿਹਨੇ
ਨਾ ਇਹ ਵੀ ਇਹ
ਤੁਸੀਂ ਅੱਗ ਬਾਲੀ ਅੱਜ?
ਕਿਹਨੇ ਖੜ
ਬਾਹੁਬਲੀ ਸਟਾਈਲ ਨਹੀਂ ਤੀ ਕਰਦੇ।
ਤੁਸੀਂ ਅੱਗ ਬਾਲੀ ਹੈ?
ਜਾ, ਖੜ ਜਾ। ਕਿਹਨੇ ਉਹ ਪਤਾ ਕਿਆ ਕਹਿੰਦਾ?
ਤੁਸੀਂ ਅੱਗ ਬਾਲੀ ਅੱਜ ਹੁਣ
ਕਹਿੰਦਾ ਲੈ ਬਾਈ ਮਾੜਾ ਜਿਹਾ ਅੱਗ ਬਾਲ ਕੇ ਦਿਖਾ, ਮੈਂ ਸਕਾਟ ਸ਼ਾਟ ਲੈ ਲਾ।
ਦੇਖ ਲੈ।
ਨਾ ਨਾ ਆ ਗੱਲ ਤੀ ਆ ਗੱਲ
ਅੱਛਾ, ਜੇ ਵਿੱਕੀ ਨੇ ਇਹ ਗੱਲ ਨਾ ਕਹੀ ਹੋਈ, ਖਾ ਕੁੜੀ ਦੀ ਸਹੁੰ ਵੀ ਬਾਈ ਸ਼ਾਟ ਲੈ ਲੈ ਵੀ ਮੈਂ ਅੱਗ ਬਾਲਦਾ ਆ, ਤੂੰ ਸਹੁੰ ਖਾ ਲੈ ਸਾਲੇ
ਉਹ ਵਿੱਚ ਨਹੀਂ ਆਈ ਹੈਗੀ।
ਸੌ ਨਹੀਂ ਖਾਈ ਦਿੰਦੀ, ਦੋ ਵਕਤ ਮਿਲਦਾ ਰੋਟੀ ਖਾਈ ਦੀ ਸ਼ਾਮ
ਗੱਪੀ।
ਇੱਕ ਮਿੰਟ, ਤੁਸੀਂ ਵੀ ਸਹੁੰ ਖਾਓ ਵੀ ਹਰ ਰੋਜ਼ ਤੁਸੀਂ ਰੋਟੀ ਬਣਾਉਂਦੇ ਆ, ਅਸੀਂ
ਟਾਈਮ।
ਜੈਸਮੀਨ ਸੁਣੀ ਮੇਰੀ ਗੱਲ, ਮੈਂ
ਕਦੇ ਬਣਾਉਂਦੇ ਨਹੀਂ। ਤੁਸੀਂ ਵੀ ਸਹੁੰ ਖਾਓ ਵੀ ਤੁਸੀਂ ਹੈ ਅੱਜ ਚੁੱਲ੍ਹਾ ਅੱਗ ਬਾਲਣ ਨੂੰ ਵੀਡੀਓ ਕਰਕੇ ਬਾਲਿਆ, ਖਾਓ ਸਹੁੰ।
ਹੈਂ
ਤੁਸੀਂ ਵੀ ਖਾਓ ਸਹੁੰ ਵੀ ਤੁਸੀਂ ਵੀਡੀਓ ਬਣਾਉਣ ਲਈ ਚੁੱਲ੍ਹਾ ਬਾਲਿਆ।
ਮੈਂ ਇੱਕ ਇੱਕ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਮੈਂ ਤੁਹਾਡੀ ਵੀਡੀਓ ਬਣਾਉਣੀ ਆ ਜਾਂ ਤੁਸੀਂ ਮੇਰੀ ਵੀਡੀਓ ਬਣਾਓ, ਪਰ ਉੱਕਣਾ ਦਾ ਕੰਮ ਵੀ ਕਰੋ ਨਾ। ਚਲੋ ਮੈਂ ਤੁਹਾਡੀ ਵੀਡੀਓ ਬਣਾਉਂਦਾ, ਚਲੋ ਖੇਤ ਵਿੱਚ ਗਡਾਈ ਕਰੋ, ਤੁਸੀਂ ਕਿੱਥੇ ਚਲੇ ਜਾਓਗੀਆਂ?
ਇਹਨੇ ਤਾਂ ਕੱਛੜ ਨੇ ਕਿਤੇ ਕਟਾਈ ਖਾਣੀ ਆ, ਮੈਨੂੰ ਐ ਲੱਗੀ।
ਵੀਡੀਓ ਦੇ ਚੱਕਰ ਵੀ ਨਹੀਂ ਦੇਣਾ ਤੁਸੀਂ, ਗੱਲਾਂ ਮਾਰਦੀ ਰੋਟੀ।
ਅਸੀਂ ਤੁਹਾਨੂੰ ਕਦੇ ਕਹਿੰਦੇ ਹੀ ਨਹੀਂ ਅਸੀਂ ਤੁਹਾਡਾ ਕੰਮ ਕਰੋ।
ਮੇਰੀ ਗੱਲ ਸੁਣ, ਸਫਾਈ ਸਫਾਈ ਦੇਣ ਦੀ ਲੋੜ ਨਹੀਂ, ਲੋਕਾਂ ਨੂੰ ਸਾਰਾ ਕੁਝ ਪਤਾ ਏ
ਤੂੰ ਪਰਸੋਂ ਸਪਰੇਅ ਕਰਕੇ ਨਹੀਂ ਆਈ।
ਹਾਂ,
ਉਹੀ ਗੱਲ ਹੈਗੀ ਆ।
ਵੀ ਕਿੰਨੀ ਵੀਡੀਓ ਦੇ ਵਿੱਚ ਅਸੀਂ ਰੋਟੀਆਂ ਵੀ ਪਕਾਈਆਂ।
ਚੈੱਕ ਕਰਕੇ ਆਈ ਆ ਮੂੰਗੀ।
ਔਰ ਉਹ ਪਹਿਲੀ ਵੀਡੀਓ ਤੇਰੀ ਮੰਮੀ ਕੋ ਸਾਰੀਆਂ ਰੋਟੀਆਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਕਾਈਆਂ ਜਿਹੜੀ।
ਆ ਮੈਂ ਮੈਂ ਤਵੀ ਤੋਂ ਕੋਈ ਰੋਟੀਆਂ ਪਕਾ ਲਵਾਂ ਜੀ, ਜਦ ਨੂੰ ਇਹਨਾਂ ਦਾ
ਹਾਂ ਹਾਂ
ਨਾ ਨਾ ਮੇਨ ਗੱਲ ਇਹ ਹੈ,
ਨਿਪਟਾਰਾ ਹੁੰਦਾ ਕੋਈ।
ਹਾਂ
ਪਰਸੋਂ ਮੱਕੀ ਨੂੰ ਸਾਰੀ ਸਪਰੇਅ ਦੀਦੀ ਕਰਕੇ ਆਈ।
ਹਾਂ ਅੱਛਾ, ਕਰਕੇ
ਹਾਂ ਹਾਂ ਪੱਕੀ ਗੱਲ ਹੈ?
ਕਰਕੇ ਆਈ
ਝੂਠ
ਚੈੱਕ ਕਰੀ ਤੀ।
ਕਹਿ ਕੇ ਤਾਂ ਆਏਂਗੇ
ਸਰਬਾ ਕਰ ਸਰਬਾ ਕਰਕੇ।
ਫਸ ਗਈ ਗਰਾਰੀ, ਫਸ ਗਈ ਗਰਾਰੀ
ਸਰਵਾ ਕਰਕੇ ਆਈ
ਹੂੰ
ਹਾਂ
ਸਰ।
ਕੀ ਤੇ ਚੈੱਕ ਕਰਨਾ ਵੀ ਬਹੁਤ ਬੜੀ ਗੱਲ ਹੈ ਵੀ ਚੁੰਡੀ ਚੁੰਡੀ ਕਿਤੇ ਹੈ ਤਾਂ ਨਹੀਂ।
ਫਿਰ ਹਾਂ, ਬਹੁਤ ਬੜੀ ਗੱਲ ਆ, ਮੈਂ ਮੰਨਦਾ। ਅਸੀਂ ਕਿਹਾ, ਮੈਂ ਕਿਹਾ ਵਿੱਚ ਵੀਡੀਓ ਦੇ ਵਿੱਚ ਕਿਹਾ ਵੀ ਸੁਖਵੀਰ ਕੌਰ ਸਰਵਾ ਕਰਨ ਚੱਲੀ ਹੈ, ਚੈੱਕ ਕਰਨ ਚੱਲੀ ਹੈ,
ਲੈ ਵੀ
ਬਸ ਜੀ
ਤਾਂ ਅੱਜ
ਪਰ ਜਿਹੜੇ ਤਾਂ ਹਾਂ ਗੱਲ ਬੋਲਦੀ ਵੀ ਸਪਰੇਅ ਕਰਕੇ ਆਈ, ਉਹ ਕਾਹਨੂੰ ਝੂਠ ਪਰ ਲੱਕ ਕਾਤੇ ਬੰਨਿਆ ਪਿਆ ਮੇਰੇ ਟੱਬਰ ਨੇ। ਮੈਂ ਨਾ ਹੁਣ ਕੁਛ ਕਰ ਦੇਣਾ, ਮੈਂ ਕੋ ਖਾ ਕੇ ਮਰ ਜਾਣਾ ਮੈਨੂੰ ਲੱਗਦਾ।
ਮੈਂ ਵੀ ਰੋਟੀ ਬਣਾਉਣ ਲੱਗ ਗਈ।
ਹਾਂ, ਜਿਹੜੇ ਇਹ ਜਿਹੇ ਇਹੀ ਲੱਛਣ ਰਹੇ, ਰੋਟੀ ਖਾ ਕੇ ਮਰ ਜਾਣਾ ਮੈਂ।
ਰੋਟੀ ਖਾ ਕੇ ਰੋਟੀ ਖਾਣੀ ਆ ਬਸ, ਵੀਰਾ ਬਣਾਉਣ ਲੱਗੀ।
ਰੋਟੀ ਬਣਾ ਲੈਣੀ, ਅਸੀਂ ਖਾ ਲੈਣੀ ਹੈ। ਹਾਂ, ਰੌਲਾ ਨਾ ਪਾਇਆ ਕਰੋ।
ਤੁਸੀਂ ਰੋਟੀ ਖਾਣੀ ਆ?
ਸਵੀਰ ਮਤਲਬ ਕਹਿਣ ਦਾ ਭਾਵ ਸੱਚ ਸੱਚ ਬੋਲੋ।
ਸੱਚ ਬੋਲਦੇ ਆ।
ਤੁਸੀਂ ਕਹੋ ਵੀ ਹਾਂ ਭਾਈ ਵਿੱਕੀ ਨੇ ਅੱਗ ਬਾਲੀ ਆ, ਚਲੋ ਕੋਈ ਨਹੀਂ, ਅੱਜ ਤਿੰਨ ਦਿਨ ਬਾਅਦ ਬਾਲੀ ਹੋਊਗੀ,
ਹੁਣ ਜੀ ਆਏ ਆ ਗੱਲ, ਤੁਸੀਂ ਦੇਖਿਓ ਜੀ ਮਾੜਾ ਜਿਹਾ। ਨਹੀਂ, ਦੇਖੋ ਜੀ, ਅੱਜ ਵੀਡੀਓ ਦੇ ਵਿੱਚ ਵਿੱਕੀ ਰੋਟੀ ਰਾੜੂਗਾ ਤੇ ਨੇਤਰ ਸਿੰਘ ਪਾਉਣਗੇ ਰੋਟੀ। ਚਲੋ ਬਣਾਓ ਵੀਡੀਓ।
ਚਲੋ ਆਪਾਂ ਭਾਂਡੇ ਦੇ ਕੇ ਬੈਠੀਏ।
ਫਿਰ ਕਿਆ ਹੋ ਗਿਆ? ਅੱਗੇ ਤਾਂ ਕਦੇ ਕਰੇ ਨਹੀਂ ਕੰਮ।
ਆਪਾਂ ਥਾਲ ਕੋਲੀ ਖੜਕਾਈ, ਰੋਟੀ ਦੇ ਦੋ, ਰੋਟੀ ਦੇ ਦੋ।
ਅੱਛਾ, ਮੈਂ ਤੁਹਾਨੂੰ ਮੈਂ ਤੁਹਾਨੂੰ ਜੀ ਖੜ ਜਾਓ, ਇੱਕ ਮੈਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਲਿੰਕ ਸੈਂਡ ਕਰੂੰਗਾ ਜੀ, ਵੀ ਪੁਰਾਣੇ ਮਕਾਨ ਦੇ ਵਿੱਚ ਟੋਟਲ ਰੋਟੀਆਂ ਪਕਾਈਆਂ, ਔਰ ਮੈਂ ਰੋਟੀਆਂ ਦੀ ਗਿਣਤੀ ਵੀ ਪੁੱਛੀ ਸੀ ਲੋਕਾਂ ਨੂੰ, ਜੇ ਕਿਸੇ ਨੂੰ ਯਾਦ ਹੋਵੇ, ਜੇ ਕਿਸੇ ਨੇ ਦੇਖੀ ਵੀ ਉਹ ਵੀਡੀਓ ਤਾਂ ਮੈਨੂੰ ਦੱਸਿਓ ਵੀ ਕਿੰਨੀਆਂ ਰੋਟੀਆਂ ਪਕਾਈਆਂ ਸੀ ਉਸ ਦਿਨ, ਤੇ ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗਾ, ਤੇ ਉਹ ਵੀਡੀਓ ਨੂੰ ਜ਼ਰੂਰ ਦੇਖਿਓ। ਟੋਟਲ ਰੋਟੀਆਂ ਵੀ ਪਕਾਉਣਾ ਜਾਣਦੇ, ਵੇਲਣਾ ਵੀ ਜਾਣਦਾ, ਸਾਰਾ ਕੁਝ ਕਰਨਾ ਜਾਣਦਾ, ਇਹੋ ਜਿਹੀ ਗੱਲ ਨਹੀਂ।
ਲੜਨਾ ਵੀ ਜਾਣਦਾ, ਲੜਨਾ ਵੀ ਜਾਣਦਾ।
ਲੜਨਾ ਆਉਂਦਾ ਫੁੱਲ ਹੈ ਮੈਨੂੰ,
ਹਾਂ, ਐ ਮੈਂ ਥੱਪੜ ਮਾਰੀ ਜਾਂਦਾ।
ਭਾਈ ਜੀ ਸਾਈਡ ਦੇਣੀ ਵੀ ਆਉਂਦੀ ਹੈ।
ਬਸ ਮੈਨੂੰ ਇੱਕ ਗੱਲ ਮੈਨੂੰ ਇੱਕ ਗੱਲ ਹੈ, ਮੈਨੂੰ ਝੂਠ ਨਹੀਂ ਬੋਲਣਾ ਆਉਂਦਾ ਬਸ।
ਹੈ, ਅਸੀਂ ਕਿਹੜਾ ਝੂਠ
ਝੂਠ।
ਤੁਸੀਂ ਰੱਜ ਰੱਜ ਬੋਲਦੀਆਂ ਮੋਟੀਆਂ ਹੋਈਆਂ ਨੇ ਤੁਸੀਂ, ਗੱਲ ਸੁਣੋ, ਤੁਹਾਡੇ ਗੈਸ ਭਰੀ ਪਈ ਹੈ
ਬੋਲਦੇ ਹਾਂ?
ਕੇਸ ਪੈਣਾ ਤੁਹਾਡੇ ਪਰ।
ਮੇਰੇ ਪਰ।
ਡੰਟੀ ਭਾਈ ਡੰਟੀ ਭਾਈ
ਕਾਹਦਾ ਕੇਸ? ਲੈ ਡੈਂਟੀ ਵੈਲ ਕਰਾ, ਡਿਮੈਂਸ ਵੈਲ ਡਿਮੈਂਸ
ਕਚਹਿਰੀਆਂ ਕਚਹਿਰੀਆਂ 'ਚ ਮਿਲਣ ਵਾਸਤੇ ਜਦੋਂ ਪੈਂਦੀ ਹੈ ਤਰੀਕਾ ਮੇਰੀ ਮੰਮੀ ਦੀ।
ਡੋਮੈਸਟਿਕ ਵਾਇਲੈਂਸ।
ਕੇਸ ਪਾਉਣਾ
ਡੋਮੈਸਟਿਕ ਵਾਇਲੈਂਸ ਕੇਸ ਬਾਰੇ ਵੀ ਕੀ ਕਰਦਾ। ਨਾਲੇ ਮੇਰੀ ਵੀਡੀਓ ਦੇ ਵਿੱਚ ਪਤਾ ਹੈ ਵੀ ਇਹਦੇ ਥੱਪੜ ਪਲੇਟ ਵੀ ਸੋਹਣੀ ਕਰਦਾ, ਗਾਲਾਂ ਵੀ ਕੱਢਦਾ, ਇਹਨੂੰ ਮੈਂ ਸਾਰਾ ਕੁਝ ਕਰਦਾ,
ਵੀ ਮੇਰੀ।
ਮੇਨ ਗੱਲ ਇਹ ਹੈ ਕਿ ਮੈਂ ਸੁੱਖੋ ਭੈਣ ਜੀ ਵਾਲੇ ਚੈਨਲ ਤੇ ਆਪਣਾ ਚਾਰਟ ਤਿਆਰ ਕਰ ਦਿੱਤੀ, ਮੈਂ ਸਕੂਲ ਲੱਗ ਗਈ, ਹੁਣ
ਪਰ ਹਾਂ
ਲੈ,
ਮੈਂ ਰੋਟੀਆਂ ਕਿਵੇਂ ਬਣਾ ਲੂੰਗੀ?
ਹਾਂ ਇਹ ਤਾਂ ਗੱਲ ਤੇਰੀ ਮੈਂ ਮੰਨਦਾ।
ਅੱਜ ਫੋਨ ਨਾ ਕੱਟਿਓ, ਅੱਜ ਮੇਰੇ ਵੀਰ ਦਾ ਫੋਨ ਆਉਣਾ।
ਹਾਏ ਇਹ ਤਾਂ ਇਹਦੇ ਵਿੱਚ ਤਾਂ ਆਉਣਾ ਹੀ ਨਹੀਂ ਹੈਗਾ ਤੇਰੇ ਵੀਰ ਦਾ ਫੋਨ, ਉਹ ਤਾਂ ਕੱਲ੍ਹ ਜਾਂ ਪਰਸੋਂ ਨੂੰ ਆਊਗਾ ਹੁਣ ਫੋਨ ਤੇਰੇ ਵੀਰ ਦਾ।
ਕੱਲ੍ਹ ਨੂੰ ਆਊ, ਪਰਸੋਂ ਨੂੰ ਆਊ।
ਚੱਲ ਕੋਈ ਨਾ, ਆਊਗਾ ਤਾਂ ਸਹੀ।
ਹੂੰ ਚੱਲ ਫਿਰ ਵਿੱਕੀ, ਉਹ ਨੇੜੇ ਇਹ ਨਹੀਂ ਮੰਨਦੀਆਂ ਰਾਦੀਆਂ ਮੈਨੂੰ, ਰੋਟੀਆਂ ਆਪਾਂ ਨੂੰ ਪਕਾਉਣੀਆਂ ਨਹੀਂ ਪੈਣੀਆਂ।
ਹਾਂ,
ਹਾਂ
ਪਕਾਉਣੀਆਂ ਨਹੀਂ ਪੈਣੀਆਂ, ਆਲ ਮੁੱਕਰ ਗਿਆ।
ਪਕਾਉਣੇ ਨਹੀਂ ਪੈਣੇ।
ਕੁਛ ਨਹੀਂ, ਮੁੱਕਰੇ ਨਹੀਂ ਹੈਗੇ ਆ। ਮੁੱਕਰ ਕੇ ਜਾਣਾ ਕਿੱਥੇ? ਜੇ ਹੁਣ ਮੈਂ ਉੱਥੇ ਰੋਟੀ ਵੇਲੂੰਗਾ ਤਾਂ ਕੈਮਰਾ ਕੌਣ ਫੜੂਗਾ?
ਸਹੀ ਗੱਲ ਹੈ ਸਰਦਾਰ ਜੀ, ਵੀ ਹੁਣ ਚੁੱਲ੍ਹੇ ਮੂਹਰੇ ਬੈਠ ਤਾਂ ਗਏ, ਆਪਾਂ ਨਹੀਂ ਬੈਠਣਾ ਹੁਣ,
ਕੈਮਰਾ ਕੌਣ ਫੜੂਗਾ? ਹਾਂ ਕੌਣ?
ਮੈਨੂੰ ਤਾਂ ਠੰਡ ਜੀ ਲੱਗਦੀ ਸੀ, ਉੱਤਰ ਗਈ ਠੰਡ।
ਆਪਾਂ ਤਾਂ ਬਸ ਫਿਰ ਪਾਣਾ ਹੀ ਹੈ।
ਠੰਡ ਜੀ ਉੱਤਰ ਗਈ।
ਉਹਦਾ ਠੰਡ ਦਾ ਮਾਰਾ ਦੋ ਵਾਰ ਨਹਾ ਲਿਆ ਅੱਜ ਉਹ, ਉਹਨੂੰ ਠੰਡ ਲੱਗੀ ਦੀ ਖਾਸੀ, ਉਹਨੂੰ ਤਾਂ ਵਿਚਾਰਿਆਂ ਨੇ ਸੇਕ ਕੇ ਆਏ।
ਹਾਂ ਹਾਂ, ਮੈਂ ਤਾਂ ਚੱਲ ਮੈਨੂੰ
ਸਾਨੂੰ ਅੱਗ ਬਲੀ ਬਲਾਈ ਮਿਲ ਗਈ, ਦੋ ਮਿੰਟ ਲੱਗਣੇ ਆ।
ਹਾਂ
ਨਹੀਂ ਗਰਮੀਆਂ ਦੇ ਦਿਨਾਂ 'ਚ ਅਗਲਾ ਅੱਗ ਤੇ ਇੰਨਾ ਕਿੱਲਤ ਮੰਨਦਾ, ਮੰਨਦਾ ਕਿ ਨਹੀਂ ਕਿੱਲਤ ਇੰਨਾ?
ਅਸੀਂ ਰੋਜ਼ ਬਾਤ ਕਰੂੰਗੇ,
ਦੇਖ ਫੇਰ ਇਹ ਦੇਖ ਤੇ ਤੇਰਾ ਘਰ ਵਾਲਾ ਕਿੰਨਾ ਸਾਊ ਹੈ, ਤੁਹਾਨੂੰ ਅੱਗ ਬਾਲ ਬਾਲ ਕੇ ਦਿੰਦਾ।
ਸਹੀ ਗੱਲ ਹੈ।
ਇਹ
ਇੱਧਰ ਮੈਨੂੰ
ਉਹ ਮੇਰੇ ਰੱਬਾ ਦੱਸਣ ਮੈਂ ਕਿਆ ਕਹਾਂ। ਲੈ
ਰੋਜ਼ ਬਾਤ ਕਰੂੰਗੇ।
ਇੱਧਰ ਮੈਨੂੰ ਡੋਮੈਸਟਿਕ ਵਾਇਲੈਂਸ ਦਾ ਕੇਸ ਕਰਨਾ ਪੈਣਾ ਇਹਦੇ ਪਰ,
ਐ ਕਰੀ
ਇੱਧਰ ਤੇਰੇ ਪਰ ਕੇਸ ਕਰ ਦੇਣਾ ਇਹਨੇ, ਡੋਮੈਸਟਿਕ
ਤੇਰੇ ਪਰ।
ਦਾਦਾ ਜੀ,
ਵਾਇਲੈਂਸ, ਵੀ ਘਰ ਵਾਲਾ ਘਰ ਵਾਲੇ ਨੂੰ ਕੁੱਟਦਾ ਹੁੰਦਾ ਉਹਦਾ ਕੇਸ ਕਰ ਦਿੰਦਾ, ਇੱਥੇ ਘਰ ਵਾਲੀ ਘਰ ਵਾਲੇ ਪਰ ਟੌਰਚਰ ਕਰਦੀ ਹੈ।
ਹਾਂ, ਵੀ ਇਹ ਇਹ ਟੌਰਚਰ ਕਰਦੀ ਹੈ ਮੈਨੂੰ ਵੀ ਚੁੱਲ੍ਹਾ ਬਾਲ, ਰੋਟੀਆਂ ਪਕਾ, ਸਬਜ਼ੀ ਭਾਜੀ ਬਣਾ।
ਦੇਖ ਅੱਗ ਬਹੁਤ ਵਧੀਆ ਗੱਲ ਹੈ ਜੀ, ਅਸੀਂ ਅਸੀਂ ਕਰ
ਦੋਹੇ ਮਾਲਕ ਤੀਵੀਂ ਕੰਮ ਕਰਨ, ਬਹੁਤ ਵਧੀਆ ਗੱਲ ਹੈ, ਘਰ ਵਧੀਆ ਚੱਲਦਾ।
ਹਾਂ
ਇਹ ਅਸੀਂ ਬਹੁਤ ਵਧੀਆ ਚੱਲਦਾ, ਵਾਕਈ ਤੇਰੀ ਸੋਹਣੀ ਗੱਲ ਹੈ ਜੰਮਾ ਹੀ।
ਅਸੀਂ ਸਾਰੇ ਟੱਬਰ ਜੀ ਰਲ ਕੇ ਕੰਮ ਕਰਦੇ ਹਾਂ, ਕੋਈ ਮਿਹਣਾ ਨਹੀਂ।
ਮੈਣਾ ਨਹੀਂ ਮੈਣਾ ਕਿਹਦੇ ਕਿਹਨੇ ਕਿਹਾ ਮੈਣਾ?
ਹਾਂ, ਨਾ ਹੈ ਨਹੀਂ, ਬਾਕੀ ਬਹੁਤ ਸ਼ਾਬਾਸ਼, ਬਹੁਤ ਵਧੀਆ ਕੰਮ ਹੈ।
ਹੋਰ ਕਿਆ, ਸ਼ਾਬਾਸ਼, Very good. ਹਾਂ
ਖੁਸ਼ ਰਹੋ ਕੈਮਰੇ ਦੇ ਸਾਹਮਣੇ।
ਹੁਣ ਇਹਨਾਂ ਨੇ ਅੱਜ ਸਾਨੂੰ ਰੋਟੀ ਬਣਾ ਕੇ ਖਿਲਾਉਣੀ ਹੈ।
ਜੈਸਮੀਨ ਬਸ ਤਾਂ ਆਹੀ ਆਹੀ ਕੁਛ ਜੱਦੀ ਦੇ ਇੱਕ ਸਿਉਣੇ ਨਹੀਂ ਵੱਜੀ, ਗੱਲਾਂ ਜੋਗੀ ਹੋ ਬਸ।
ਪਾਪਾ ਜੀ, ਰਾਤ ਪਤਾ ਕਿੰਨਾ ਔਖਾ, ਤੁਹਾਨੂੰ ਤੇ ਪਤਾ ਹੈਗਾ, ਤੁਸੀਂ ਕਦੇ ਇਕੱਠੇ ਨਹੀਂ ਸੀ ਹੋਏ।
ਮਾਨ ਨੂੰ ਨਹੀਂ ਪਤਾ, ਤੁਹਾਨੂੰ ਹੀ ਪਤਾ। ਹਾਂਜੀ ਤੁਹਾਨੂੰ ਕੁਛ ਪਤਾ?
ਹਾਂਜੀ, ਕੱਲ ਮੈਨੂੰ ਪਤਾ, ਮੈਂ ਕੱਲ ਤੁਹਾਡੇ ਨਾਲ ਲੜ ਕੇ ਪੇਕਿਆਂ ਨੂੰ ਜਾਣਾ।
ਨਹੀਂ
ਜਾਣਾ? ਚੰਗਾ ਜੀ, ਇਹ ਚੱਲੀ ਜੀ ਕੱਲ੍ਹ ਨੂੰ ਮੇਰੇ ਪੇਕਿਆਂ ਨੂੰ।
ਨਾ, ਮੇਨ ਗੱਲ ਇਹ ਹੈ।
ਨਹੀਂ ਸੱਚ, ਇਹ ਚੱਲ ਇਹ ਆ ਗਈ ਅੱਜ ਮੇਰੇ ਪੇਕਿਆਂ 'ਚ, ਇਹਨੇ ਕੱਲ੍ਹ ਨੂੰ ਜਾਣਾ ਆਪਣੇ ਪੇਕਿਆਂ ਨੂੰ। ਠੀਕ ਆ ਜੀ, ਹੁਣ ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ, ਵੀ ਕਿਉਂ ਜਾਣਾ, ਪੰਚਾਇਤ ਕੱਲ੍ਹ ਜਾਣਾ ਕਿ ਐਂ ਜਾਣਾ। ਸੋ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ, ਕੱਲ੍ਹ ਵਾਲੀ ਵਿੱਚ ਇਹ ਮਿਲੂਗੇ। ਹੁਣ ਦੇਖਦੇ ਹਾਂ ਵੀ ਕੱਲ੍ਹ ਨੂੰ ਇਹ ਮੇਰੇ ਪੇਕਿਆਂ ਹੀ ਰਹਿੰਦੀ ਹੈ ਕਿ ਆਪਣੇ ਪੇਕਿਆਂ ਨੂੰ ਜਾਊਂਗੀ।
ਕੱਲ ਮੈਂ ਸੱਚੀ ਹੋ ਜਾਊਂਗੀ ਹੁਣ।
ਚੱਲ ਠੀਕ ਆ, ਓਕੇ ਬਾਏ, ਟਾਟਾ ਜੀ।